ਜੀ ਬਾਈ ਜੀ ਖਾਲਸਾ ਵਾਹਿਗੁਰੂ ਤੇ ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ ਘਟੋ ਪਰ ਪੰਜ ਸਾਢੇ ਪੰਜ ਘੰਟੇ ਇੱਥੇ ਪ੍ਰਸ਼ਾਸਨ ਦੇ ਨਾਲ ਬਰਮਾਣੀ ਇੱਕ ਭਾਲੇ ਸਿੱਟੇ ਨਾਲ ਬਾਈ ਹਤਮਤ ਕਰਦੇ ਅਸੀਂ ਉਸੇ ਗੱਲ ਦੇ ਉੱਤੇ ਖੜੇ ਹਾਂ ਕਿ ਇਹ ਬਿਨਾਂ ਸ਼ਰਤ ਹੀ ਇਹਦੀ ਧੂਤ ਜਿੱਦ ਦੇ ਪ੍ਰਸ਼ਾਸਨ ਦੇ ਸਾਰੀਆਂ ਗੱਲਾਂ ਬਾਤਾਂ ਨੂੰ ਰੱਖੀ ਹੁਣ ਜਿਹੜਾ 3 ਤਰੀਕ ਦਾ ਪ੍ਰੋਗਰਾਮ ਹੋਇਆ ਅਤਿਮੰਤ ਤਰੀ ਦੇ ਕਰਦੇ ਹਾਂ ਜਿਹੜਾ ਉਹ ਗੱਪਿਆਂ ਨੂੰ ਤਿਆਰੀ ਪੂਰੀ ਕਰਨਾ ਲੰਗਰ ਪ੍ਰਸ਼ਾਦ ਦੇ ਚਾਹ ਪਾਣੀ ਲੀੜਾ ਕੱਪੜਾ ਲੈ ਕੇ ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਤੇ ਪਹੁੰਚਣਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਟ ਦੁਨੇ ਆਏ ਐ ਐਦੂ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹ ਤਸ਼ੱਦਦ ਨੂੰ ਰੋਕ ਸਕੀਏ ਉਦੇ ਜੋ ਜੁਰਮ ਢਾਏ ਜਾ ਰਹੇ ਨੇ ਜੋ ਮੁਕੱਦਮੇ ਹੌਟਲ ਚ ਚੁੱਕੇ ਜਾ ਰਹੇ ਨੇ ਉਹਨੂੰ ਰੋਕੋ। ਅੰਦੂਨ ਮਹਾਲੀ ਅੱਜ ਲੱਗਿਆ ਵੀ ਮਹਾਲੀ ਰਾਤ ਦੇ ਵਿੱਚੋਂ ਜੇਲ੍ਹ ਭੇਜ। ਲਖੇ ਵੀ ਜਦੋਂ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ ਕਿੱਥੇ ਗੱਲ ਖੜ ਗਈ ਆ ਕਿ ਤੇ ਕਿੱਥੇ ਗੱਲ ਬੰਦ ਹੋ ਗਈ ਤੇ ਤੁਸੀਂ। ਤੇ ਗੱਲਬਾਤ ਪਸੇ ਇਹੀ ਚੱਲੀ ਗਈ ਆ। ਤੇ ਤੁਸੀਂ ਜਮਾਨਤ ਖਿਲਾ ਲਓ ਜੀ ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ ਅਸੀਂ ਉਹਨੂੰ ਜੇਲ੍ਹ ਭੇਜਦਾ ਜੀ ਅਸੀਂ ਜਮਾਨਤ ਨਹੀਂ ਰੱਖਾਂਗੇ। ਉਹ ਜਿਵੇਂ ਦੇਖੋ ਪੈਂਤਲੇ ਹੁੰਦੇ ਨੇ ਇਹਨਾਂ ਦੇ। ਇਹਨਾਂ ਨੇ ਉਹੀ ਰੱਖੇ। ਇਹ ਦੇਖਦੇ ਆਂ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ ਸਮਾਂ ਦੇ ਦਿਓ ਜੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ ਸਮਾਂ 5 ਤੋਂ ਅਸੀਂ 3 ਦਾ ਕੀਤਾ ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ ਤਾਂ 5 ਤੋਂ 3 ਤੇ ਕਰਨਾ ਪਿਆ ਤੇ ਵੱਡੀ ਮੰਗ ਸੀ ਕਿ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ 5 ਕਹਿ ਦਿੱਤੀ ਉਹਦੀ ਤਿਆਰ ਸੀ ਨੌਜਵਾਨ ਤਾਂ ਉਹਦੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣ ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਕੀ ਕੋਈ ਗੱਲ ਨਹੀਂ ਜਿੱਥੇ ਭਾਨਾ ਅੰਦਰ ਬੈਠਾ ਹੈ ਇਹ ਮਸਲਾ ਇਕੱਲੇ ਭਾਨਨੇ ਦਾ ਨਹੀਂ ਹੈ ਇਹ ਮਸਲਾ ਜਬਰ ਦੇ ਘਾ ਹੈ ਜਿੱਥੇ ਜਬਰ ਪੰਜਾਬ ਵਿੱਚ ਹੋ ਰਿਹਾ ਮੁੰਡਿਆਂ ਦੇ ਨਕੂਨਟਰ ਵੀ ਹੋ ਰਹੇ ਨੇ ਘੁੱਟੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਸਟ੍ਰੀ ਕਹਿ ਕੇ ਕਿ ਨੀਚੇ ਬੈਠੇ ਇਹ ਇਹ ਜਬਰ ਦੇ ਜਲ ਸਦਨਾ ਟੇਟ ਦਾ ਜੇ ਆਪਾਂ ਇਥੇ ਚੱਪ ਰਹੇ ਸੁਭਾ ਕਰ ਕੋਈ ਗੱਲ ਨਹੀਂ ਆਪਾਂ ਸਿਰਾਂ ਦੀਆਂ ਟਾਂਗਾਂ ਖਾ ਲਾਂ ਜੀ ਕੋਈ ਗੱਲ ਨਹੀਂ ਚੱਕ ਕੇ ਜੇਲ੍ਹ ਸਿਰ ਦਾ ਜੇਲ੍ਹ ਸਿਰ ਦਾ ਬੜਾ ਪਰ ਸ਼ਾਂਤਮਈ ਤਰੀਕੇ ਨਾਲ ਇਹ ਜਾਬ ਤੇ ਚਾਉਣਾ ਇਹ ਨਾ ਹੋਵੇ ਇਥੇ ਪੂਰੀ ਕੋਸ਼ਿਸ਼ ਕਰਮੀਏ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ ਖਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਬਾੜ ਕੀ ਬਦਲਦਾ ਰਹਾ ਸਕਦੀ ਹੈ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਛੇ ਤਰੀਕੇ ਨਾਲ ਇੱਕ ਹੰਤ ਦੇ ਕਰਦੇ ਧੂਰੀ ਦਾ ਵੀ ਜਿਹੜਾ ਇਸ ਤੋਂ ਬਾਹਰ ਹਾਂਜੀ ਧੂਰੀ ਵੀ ਅਕਲ ਦਾ ਕੋਈ ਸੰਗਰਸ਼ ਨਹੀਂ ਜਿਵੇਂ ਆਪਣੇ ਐਮਪੀ ਨੇ ਸਲੂਕ ਤੋਂ ਮਾਨਸਾਬ ਨੂੰ ਰੱਖਿਆ ਇਹਨਾਂ ਨੇ ਜਿਵੇਂ 11 ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ ਮਤਲਬ ਪੁਲਸ ਅਧਿਕਾਰੀਆਂ ਦੇ ਕੋਲ ਹਾਂਜੀ ਪਰਚੇ ਰੱਦ ਕਰਨ ਤੋਂ ਇਨਕਾਰ ਕਰਦੇ ਜਿੱਦ ਲਮਕਾ ਰਹੇ ਨੇ ਜਿਵੇਂ ਲਮਕਾਉਂਦੇ ਹੁੰਦੇ ਨਾ ਇੱਕ ਵਾਰੀ ਇਹਨਾਂ ਨੂੰ ਲੰਮਾ ਆਪਾ ਦੁਪ ਟਾਈਮ ਦੇ ਦਿਓ ਜੀ ਇੰਨਾ ਸੌਖਾ ਦਾ ਕਢਾ ਨਹੀਂ ਸਕਦੇ ਜੇ 302 ਦੇ ਮੁਕਾਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਜਮਾਨਤ ਲੈ ਸਕਦਾ ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ 307 ਦੇ ਮੁਕਾਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ ਇਸ ਤਰ੍ਹਾਂ ਲੰਗੋਵਾਲ ਹੋਇਆ 307 ਦੇ ਮੁਕਾਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ ਠੀਕ ਹੈ ਉਹ ਜਿਹੜਾ ਪਕਸੀ ਠੁੱਠੇ ਨੇ ਥੋੜੀ ਜਿਹੀ ਜਮਾਨਤ ਹੀ ਲੈ ਲਈ ਮੰਨ ਲਓ ਕਿਸੇ ਚੇਨੀ ਖੋਣ ਵਾਲੇ ਪਕਸਾ 172 ਵਿੱਚ ਤਾਂ ਸਾਫਤ ਹੋ ਗਏ ਅਦਾਲਤ ਤਾਂ ਮੰਨ ਲਿਆ ਵੀ ਹਾਂ ਚੋਰ ਤਾਂ ਜਮਾਨਤ ਲੈ ਰਹੇ ਆ ਨਾ ਤੇ ਇਹ ਲੱਗਦਾ ਨਹੀਂ ਜਿਵੇਂ 11 ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਤੂੰ ਇਹ ਚੱਲਾ ਇਹਨਾਂ ਨੇ ਸਾਰੇ ਕੋਰ ਨੂੰ ਕਿਵੇਂ ਡੀਲ ਕਰਨਾ ਹੈ ਕਿਵੇਂ ਇਹਨਾਂ ਨੇ ਕਾਰਪਿੰਡੋਰ ਕਰਨਾ ਹੈ ਸਾਰੇ ਇਹਨਾਂ ਨੇ 3500 ਦੇ ਰਹੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦੇਉ ਠੰਡੇ ਪਾ ਦੋ ਉਸ ਦਿਨ ਵੀ 29 ਨੂੰ ਕੀ ਹੋਇਆ ਨਾ ਬਹੁਤੇ ਨੌਜਵਾਨਾਂ ਨੇ ਸਿੱਟੇ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ ਡਰਾ ਗਿਆ ਉੱਥੇ ਆਏ ਹੋ ਜੂ ਉੱਥੇ ਆਏ ਹੋ ਜੂ ਪਰ ਬੇਖੌਫ ਹੋ ਕੇ ਬੇਤੜਕ ਹੋ ਕੇ ਨੌਜਵਾਨ ਆਏ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕੀਤਾ ਕਰਦੇ ਆ ਇਹ ਇੱਕ ਅਮਨ ਨਾ ਕਰ ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਜਿਹਨੇ ਤੈਨੂੰ ਇਹ ਚਾਵਾਂ ਨਾਲ ਇੱਥੇ ਬਿਠਾਇਆ ਜਿਹੜਾ ਜੁਹਦੇ ਤੂੰ ਖੂਨ ਪੀਂਦੇ ਤਾਰੂ ਹੋਇਆ ਖੜਾ ਉਹਨਾਂ ਦੀ ਆਵਾਜ਼ ਦੱਪਣ ਦੀ ਤੋਸ਼ ਕਰ ਰਿਹਾ ਵੀ ਸਿਰ ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲਾ ਨਹੀਂ ਸੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ ਅੱਛਾ ਜਿਹੜਾ ਤੈਨੂੰ ਤੁਹਾਡਾ ਪ੍ਰੋਗਰਾਮ ਆ ਉਹਦੇ ਚ ਕਿੰਨੀਆਂ ਜੱਥੇਬੰਦੀਆਂ ਜਿਹੜੀਆਂ ਅੱਜ ਸਾਰੇ ਬੈਠੇ ਨੇ ਸਰੀਰਕ ਇਹ ਗੱਲ ਸਰੀਰਕ ਫੂਲ ਜੀ ਬੈਠੇ ਨੇ ਇਧਰ ਕਾਕਾ ਜੀ ਬੈਠੇ ਨੇ ਸੀਰਾ ਜੀ ਬੈਠੇ ਨੇ ਤੁੰਦੂ ਜੀ ਬੈਠੇ ਨੇ ਅੱਗੇ ਸਾਰੇ ਖੜੇ ਨੇ ਜਿੰਨੇ ਜਥੇਬੰਦਗਾਲੇ ਸਾਰੇ ਅੱਜ ਇਹਦੇ ਬਾਰੇ ਚਾਹਣਾ ਤੁਹਾਨੂੰ ਆਪਣੇ ਪਾਸ ਦੇਣਗੇ ਪ੍ਰਧਾਨ ਜੀ ਬੈਠੇ ਤਾਂ ਨੇ ਪਾਸੇ ਵੀ ਜਿਹੜੀਆਂ ਕਿੜੀਆਂ ਕਿੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟੇ 'ਚ ਇਕੱਠੇ ਉੱਥੇ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਚਾ ਲੱਗੂਗਾ ਇਹ ਅਸੀਂ ਮੌਕੇ ਤੇ ਤੈਅ ਕਰਨਾ ਹੈ ਕਿ ਉੱਥੋਂ ਕਿੱਧਰ ਨੂੰ ਵਧਣਾ ਫਿਲਹਾਲ ਇੱਕ ਦਿਨ ਹਾਂ ਨਹੀਂ ਇੱਕ ਦਿਨ ਦਾ ਨਹੀਂ ਉੱਥੇ ਮੌਕੇ ਦੇ ਉੱਤੇ ਰਣਨੀਤੀ ਬਣਾ ਕੇ ਨਾਲ ਨਾਲ ਮੀਟਿੰਗ ਕਰਕੇ ਅੱਗੇ ਤੋਂ ਲੰਮਾ ਨਹੀਂ ਲੈ ਜਾਂਦੇ ਅਸੀਂ ਉੱਥੇ ਨਾਲ ਹੀ ਨਾਲ ਮੌਕੇ ਦੇ ਉੱਤੇ ਅਸੀਂ ਫੋਫਾਇਲਾ ਲੈਣਾ ਹੈ ਯਾਨੀ ਕਿੱਧਰ ਨੂੰ ਜਾਣ ਉਨਾਜ ਤਾਂ ਕਹਿੰਦੇ ਪਈਆ ਦੀਆਂ ਤਿਆਰੀਆਂ ਤੂਰੀਆਂ ਲੰਗਰ ਪ੍ਰਸ਼ਾਦ ਸਾਰੇ ਨਾਲ ਤੁਸੀਂ ਸਵਾਲ ਕੀਤਾ ਕਿ ਇਹਦੇ ਵਿੱਚ ਕਿੰਨੇ ਆ ਜਾਂਦੇ ਮੈਨੂੰ ਇਹ ਲੱਗਦਾ ਕਿ ਜ਼ਬਰ ਦੇ ਬਰੂਤੀ ਸਾਰਿਆਂ ਹੀ ਪੰਜਾਬ ਦੇ ਵਿੱਚ ਜਿਹੜੇ ਲੱਖਾਂ ਵਾਲੇ ਲੋਕ ਨੇ ਉਹ ਸਾਰੇ ਇਕੱਠੇ ਜੇ ਕੋਈ 1 2 4 ਰਹਿ ਵੀ ਗਏ ਤਾਂ ਉਹਨਾਂ ਨੂੰ ਪੇਲ ਵੀ ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਲੱਖ ਮਤਭੇਦ ਨੇ ਸਾਡੇ ਪਰ ਜਦੋਂ ਮੂਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਸ ਨਾਲ ਦਿੱਲੀ ਵਾਲੇ ਮੋੜ ਤੇ ਵੇਲੇ ਸੀ ਵੀ ਜਦੋਂ ਅਸੀਂ ਬੱਤੀ ਖਸੰਦ ਦੇ ਸੇਵਨੀਆਂ ਕੱਟੀਆਂ ਉਹ ਵੀ ਸੀਗਾ ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ ਕੱਟੇ ਉੱਤੇ ਦਿਖਾਇਆ ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਚਾਰੇ ਪੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸਾਡਾ ਜਿਹੜਾ ਸੰਘਰਸ਼ ਹੈ ਜਿੱਟਦਾ ਖੇਤਾ ਹੋਇਆ ਪ੍ਰੋਗਰਾਮ ਹਰ ਹਾਲਤ 100% ਉਮੇਜ ਕਰੂਗਾ ਪਿੰਡ ਔਟ ਦੋਨਾਂ ਦੇ ਨਾਲ ਜਿਆਦਾ ਕਾਠੂ ਜਿਆਦਾ ਸਖਤ ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਜੇ ਪਾਨਾ ਸਿੱਧੂ ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ ਅੱਜ ਸਾਡੀ ਜਿਹੜੀ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਿਹਨਤਾਂ ਨੂੰ ਨੌਜਵਾਨਾਂ ਨੂੰ ਇਹੀ ਪੀਲ ਹੈ ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ ਪੁੰਕਾ ਕੇ ਟਾਈਮ ਲਾਉਣਾ ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਪਾਨਾ ਸਿੱਧੂ ਰਿਮਾਂਡ ਤੇ ਸੀ ਜਿਹੜੇ ਇਹਨਾਂ ਨੇ 2 ਘੰਟੇ ਉੱਧਰ ਨਕਾਜੀ ਪੱਤਰ ਤੇ ਲਾਏ ਨੇ ਸਾਨੂੰ ਇਧਰ ਅਲਝਾਇਆ ਵੀ 10 ਮਿੰਟ ਦਿਓ 10 ਮਿੰਟ ਦਿਓ ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਰਡ ਦੁਨੇ ਦਾ ਇਕੱਠ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਆਵਾਜ਼ ਉਠਾਈ ਹੈ ਮੈਨੂੰ ਲੱਗਦਾ 100% ਅਸੀਂ ਲੋਕਾਂ ਦੇ ਹੱਕ ਤੇ ਸੱਚ ਤੇ ਭਾਨਾ ਸਿੱਧੂ ਬਿਨਾਂ ਜਵਾਨਤ ਰਿਹਾ ਕਰਕੇ ਲਿਆਵਾਂਗੇ ਇਹ ਦਾ ਅਸੀਂ ਲੋਕਾਂ ਨਾਲ ਵਾਦਾ ਕੀਤਾ ਜਿਹੜੇ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਦੇ ਵਿੱਚ ਜਿਹੜੇ ਨੇ ਤੇ ਸੀਨੀਅਰ ਅਧਿਕਾਰੀ ਹੈ ਪੁਲਿਸ ਅਧਿਕਾਰੀ ਏਡੀਜੀ ਵੀ ਹੈ ਜਿਸ ਕਰਮ ਸਹੀ ਹੋ ਉਹਨਾਂ ਨੇ ਖੁਦ ਇਹ ਗੱਲ ਮੰਨੀ ਆਏ ਵੀ ਜਿਹੜਾ ਇਹ ट्रैवलिंग ਏਜੰਟਾਂ ਦਾ ਜਿਹੜਾ ਧੰਦਾ ਠੱਗੀ ਦਾ ਇਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ट्रैवलिंग ਏਜੰਟ ਹਨ ਇਹਨਾਂ ਦਾ ਭਾਵੇਂ ਵਰਤਾਰਾ ਵੱਡਾ ਹੈਗਾ ਲੋਭੀ ਦਾ ਇਹ ਜਿਹੜੀ ट्रैवलिंग ਏਜੰਟਾਂ ਦੀ ਹੈਗੀ ਤੇ ਸਰਕਾਰ ਤੇ ਇਹਨਾਂ ਦਾ ਸਰਕਾਰੀ ਦਰਵਾਜ਼ੇ ਜੋਰ ਹੈ ਤੇ ਉਹਦੇ 'ਚ ਜਿਹੜਾ ਵੀ ਡਰਾਈਵਿੰਗ ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਸੋ ਉਸੇ ਸ਼ਿਕਾਰ ਹੋਇਆ ਉਸੇ ਗੱਲ ਦਾ ਇਹ ਭਾਨਾ ਸਿੱਤੂ ਅਸੀਂ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਬੱਚੇ ਵੀ ਝੂਠੇ ਆ ਵੱਡੀ ਗੱਲ ਜਿਹੜੇ ਉਹਦੇ ਗੈਰ ਮਨੁੱਖੀ 3 ਡਿਗਰੀ ਜਿਹਨੂੰ ਤਾਰਚਰ ਕਹਿੰਦੇ ਆ ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਸਿਧਾਨਕ ਤੌਰ ਤੇ ਗਲਤ ਉਹਦੇ ਤੇ 3 ਡਿਗਰੀ ਤਾਰਚਰ ਹੁੰਦੀ ਸੋ ਇਸ ਕਰਕੇ 3 ਡਿਗਰੀ ਸਾਡੀ ਮੰਗਿਆ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੱਡਤੀ ਇੱਕ ਵਾਰੀ ਉਹ ਤਾਂ ਵੱਡਾ ਪੈ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ 3 ਡਿਗਰੀ ਤਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਣੀ ਹੈ ਉਹਨਾਂ ਦੇ ਪੜਤਾਲ ਹੋਣੀ ਹੈ ਪਰ ਅਸੀਂ ਨਵੇਣ ਦੀ ਖਾਤਰ ਇਹ ਗੱਲ ਛੱਡਤੀ ਸੀ ਔਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਰਚ ਇਹ ਜਿਹੜੀ ਇੱਕ ਇਕੱਲਾ ਜਥੇਬੰਦਗੀਆਂ ਨਹੀਂ ਲੱਗੇ ਹੈ ਹਜ਼ਾਰਾਂ ਲੋਕਾਂ ਦੀ ਮੰਗ ਹੈ ਉੱਦੋਂ ਜਿਹੜਾ ਘੱਟ ਹੋਇਆ ਉਸ ਮੰਗ ਦੇ ਆਧਾਰ ਤੇ ਤਕਰੀਰ ਦਾ ਪ੍ਰੋਗਰਾਮ ਚੱਲਦਾ ਹੈ ਦੂਜੀ ਗੱਲ ਜਿੰਨੇ ਵੀ ਜਥੇਬੰਦਗੀਆਂ ਵਾਲੇ ਹੈਗੇ ਜਾਂ ਕੋਈ ਆਗੂ ਹੈਗਾ ਜਿਹੜਾ ਕਿਸੇ ਦਾ ਨਾ ਕੋਈ ਸਮਾਜ ਸੁਧਾਰਕ ਆਗੂ ਹੈ ਕੋਈ ਸੋਸ਼ਲ ਵਰਕਰ ਹੈ ਕੋਈ ਇੱਕ ਵਿਦਵਤਾ ਹੈ ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਸਰਕਾਰ ਦੀਆਂ ਜੋ ਵਧੇਕੀਆਂ ਨੇ ਜਾਂ ਕੋਈ ਜਿਹੜੀਆਂ ਇਹ ਜਿਹੀਆਂ ਕੋਈ ਨੌਕੀਆਂ ਆ ਉਹਨਾਂ ਦੀਆਂ ਵਧੇਕੀਆਂ ਨੇ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਨੂੰ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਆ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ ਨਾ ਕਿਸੇ ਕੰਮ ਨੂੰ ਕਿਸੇ ਤੇ ਕਹਿੰਦੇ ਆ ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਚ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ ਪਰ ਜੇ ਇਹ ਨਹੀਂ ਛੇਤੀ ਰਿਲੀਜ਼ ਕਰਤਾ ਸਾਡਾ ਤਿੰਨ ਤਰੀਕਾ ਦਾ ਪ੍ਰੋਗਰਾਮ ਸਟੈਂਡ ਹੈ ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਨੂੰ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਪਰ ਜੇ ਇਹ ਇਹਨਾਂ ਦਾ ਜਿਹੜਾ ਵਿਸ਼ਵਾਸ ਹੈ ਸਿਰਫ ਵਿਸ਼ਵਾਸੀ ਹੋਇਆ ਪ੍ਰੋਗਰਾਮ ਨੂੰ ਫੈਸਲਾ ਕਰਨ ਦੇ ਖਾਤਰ ਹੋਇਆ ਉਹਨੂੰ ਰਿਲੀਜ਼ ਕਰਨ ਦੇ ਖਾਤਰ ਇਹਨਾਂ ਨੇ ਦੋਰ ਦਾ ਕੋਈ ਕਾਰਵਾਈ ਨਹੀਂ ਕੀਤੀ ਫਿਰ ਸਾਡਾ ਸਟੈਂਡ ਕਰੂ ਕੋਈ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ ਦੁਬਾਰੇ ਮੀਟਿੰਗ ਹੋ ਸਕਦੀ ਹੈ ਤੁਹਾਡੇ ਨਾਲ ਨਹੀਂ ਨਹੀਂ ਜੀ ਦੁਬਾਰੇ ਮੀਟਿੰਗ ਦਾ ਕੋਈ ਸੱਦਾ ਉਹਨਾਂ ਨੇ ਕਿਹਾ ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ ਤਨ ਤਰੀਕ ਵਾਲਾ ਉੱਥੇ ਅਸੀਂ ਬੈਠਾਂਗੇ ਤਿਆਰ ਗਿਆ ਕਰਕੇ ਉਵੇਂ ਜਿਵੇਂ ਕਿਨੋਂ ਕਿਨੋਂ ਸੱਦਾ ਦਿੰਨਾ ਤਨ ਤਰੀਕ ਨੂੰ ਤਨ ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੰਦੇ ਹਾਂ ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਐ ਇਨਸਾਫ ਪਸੰਦ ਜਥੇਬੰਦਗੇ ਹੈਗੀਆਂ ਨੇ ਲੋਕਾਂ ਦੇ ਹੱਕਾਂ ਦੀ ਖਤਮ ਲੜਦਾਲਗੇ ਭਾਵੇਂ ਕੋਈ ਵਿਅਕਤੀ ਐ ਭਾਵੇਂ ਕੋਈ ਪਾਰਟੀ ਐ ਭਾਵੇਂ ਜਥੇਬੰਦਗੀ ਪੱਕਾ ਦਰਨ ਹੋ ਗਈ ਸਾਡਾ ਉੱਥੇ ਹੋਊਗਾ ਪੱਕਾ ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ ਤਨ ਤਰੀਖ ਨੂੰ ਅਸੀਂ ਬੈਠਾਂਗੇ ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ ਜੇ ਇਹਨਾਂ ਦਾ ਐਟੀਚੂਡ ਇਗਨੋਰ ਕਰਨ ਵਾਲਾ ਹੋਇਆ ਟਾਲਣ ਵਾਲਾ ਹੋਇਆ ਫੇਰ ਉਹ ਤਿੱਖਾ ਵੀ ਕੀਤਾ ਜਾ ਸਕਦਾ ਉੱਥੋਂ ਵੀ ਗਾਹਾਂ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਠੇਖਾ ਕਰਨ ਦੀ ਹੁਣ ਤੱਕ ਜਿੰਨੇ ਵੀ ਧਰਨਾਕਾਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣਦੇ ਡਾਂਗਾ ਵਾਰਦੇ ਦੇਖੋ ਜੀ ਡਾਂਗਾ ਜਿਹੜਾ ਬੰਦਾ ਜੋਧਾ ਹੁੰਦਾ ਤਾਂ ਜਿਹੜਾ ਉਹਨੇ ਜੰਦ ਦੇ ਵਿੱਚ ਜਾਣਾ ਹੁੰਦਾ ਮੈਦਾਨ ਵਿੱਚ ਹੁਣ ਇਹ ਨਹੀਂ ਦੇਖਣਾ ਹੁੰਦਾ ਵੀ ਮੇਰੀ ਗੋਲੀ ਬੱਜੂਗੀ ਜਾਂ ਮੇਰੀ ਬਾਹ ਟੁੱਟੂ ਜਾ ਲੱਗੂ ਹੂੰ ਇਸ ਕਰਕੇ ਅਸੀਂ ਮੈਦਾਨ 'ਚ ਜਾਣਾ ਕਾਹ ਸਰਕਾਰ ਦਾ ਕੰਮ ਐ ਕਿ ਸਾਡੇ ਤੇ ਉਹ ਡਾਗਾ ਮਾਰਦੀ ਐ ਤੁਸੇ ਸਿੱਟਦੀ ਐ ਪਾਣੀ ਸਿੱਟਦੀ ਐ ਉਹ ਉਹਦਾ ਧਰਮ ਐ ਸਾਡਾ ਧਰਮ ਐ ਲੜਨਾ ਉਹਨਾਂ ਦਾ ਧਰਮਾ ਕੁੱਟਲਾ-ਕੁੱਟ ਕੇ ਦੇਖ ਲੈ ਜਿਹਨਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ ਉਹ ਵੀ ਫੇਰ ਉਹ ਚੁੱਪ ਕਰਕੇ ਦੇ ਬੈਠਣਗੇ ਇਹਨਾਂ ਨੂੰ ਉਹਦੀ ਕੀਮਤ ਚਾਰਨੀ ਪੈਣੀ ਆ ਮੀਟਿੰਗ ਕੱਲ ਵੀ ਕੀਤੀ ਗਈ ਸੀ ਕੱਲ ਵੀ ਮੇਰੇ ਖਿਆਲ ਨਾਲ ਦੁਪਹਿਰ 2 ਘੰਟੇ ਮੀਟਿੰਗ ਚੱਲੀ ਆਗੀ ਤੇ ਅੱਜ ਤਾਂ 11 ਵਜੇ ਦਾ ਸਵੇਰ ਉੱਤਰਾ ਮੇਰੇ ਖਿਆਲ ਨਾਲ ਵੀ 4 ਤੋਂ 5 ਟਾਈਮ ਤੱਕ ਵੀ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਫ ਟੈਂਸਰ ਕਰਾਉਣਾ ਚਾਹੁੰਦਾ ਉਹ ਐ ਸੰਤੈ ਖਲੀਵੇਂ ਅੰਜਾਲ ਨੇ ਮੈਂ ਕਹਿੰਦਾ ਉਹ ਅਫਸਰ ਸਾਹਿਬ ਜੀ ਉਹਨੇ ਕਰਦੀ ਨੌਕਰੀ ਉਹ ਨਹੀਂ ਜਿੱਦਾਂ ਦੇ ਸੀ ਲੱਭਣ ਵਧੀਆ ਕਿਹ ਕਿਹਣਾ ਤੁਸੀਂ ਕਿਹਾ ਵੀ ਕਿੰਨੀ ਜੱਥੇਬੰਦੀਆਂ ਤੋਂ ਵੀ ਜੱਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾਰ ਮੈਂ 37 ਜੱਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ। ਇਹ ਚਾਹੁੰਦੇ ਸੇ ਬੋਲ ਕੇ ਉਹਨੇ ਸਾਰਾ ਕੰਮ ਹੋਣਾ ਸਾਰੀਆਂ ਜੱਥੇਬੰਦੀਆਂ ਲੀਡਰ ਆਉਂਦੇ ਸਾਰੀਆਂ ਜੱਥੇਬੰਦੀਆਂ ਫਰਕ ਪਾਉਂਦੀਆਂ ਨੇ ਸਾਡਾ ਪ੍ਰੋਗਰਾਮ ਇਹ ਸ਼ੰਕਰਚ ਉਹਨਾਂ ਚੱਕਰ ਯਾਰੀ ਨੂੰ ਅਸੀਂ ਕਰੇ ਨਹੀਂ ਆਦੇ ਲੀਡਰ ਜਿੰਨਾ ਜਕਰ ਭਾਨਾ ਰਹਿਣੀ ਕਿਤਾ ਦਾ ਪੂਰਾ ਵੈਧਾ ਕਰਕੇ ਜਾਂਦੇ। ਲੀਡਰ ਸੀ ਕਰੇ ਨਹੀਂ ਆਮਾਂਗੇ ਜਿਵੇਂ ਦਿੱਲੀ ਤੋਂ ਨਹੀਂ ਆਇਤੀ। ਜਿੰਨਾ ਜਕਰ ਭਾਨਾ ਬਿਨਾ ਸ਼ਰਤ ਅਸੀਂ ਕਿਉਂ ਜਿਥੇ ਨਹੀਂ ਆਣਿਆ। ਲੱਖੀ ਨੇ ਉੱਥੇ ਕਿਹਾ ਬਿਨਾਂ ਸ਼ਰਤ ਤੋਂ ਆਕਰ ਆਮਾਂਗੇ। ਇਹਨਾਂ ਦੇ ਸਰੀ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰੇ। ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜਵਾਲਤ ਬਿਨਾਂ ਸ਼ਰਤ ਤੋਂ ਆਕਰ ਆ ਕੇ ਰਹਿ ਆਮਾਂਗੇ। ਪੂਚਨ ਤਰ੍ਹਾਂ ਕਰ ਲੋਕਾਂ ਨੇ ਤਾੜੀਆਂ ਪਾਈਆਂ। ਦੇਖੀ ਹੁਣ ਅਸੀਂ ਜਬਾਨ ਤੱਕਰਾਵਾਂਗੇ ਤਾਂ ਚਾਰ ਬਾਲ ਦਾੜੀ ਦੀ ਕਿੰਨੂੰ ਤਕਾਵਾਂਗੇ ਤੁਸੀਂ ਮਤਲਬ ਜਾ ਕੇ ਫੈਲਪਨ ਨਹੀਂ ਸਹੀ ਗੱਲ ਹੈ ਕੋਈ ਪ੍ਰਸ਼ਾਸਨ ਕੁਝ ਕਰ ਲੇ ਕਾਗਜ਼ੀਕਰ ਬਾਈ ਸਾਨੂੰ ਨਹੀਂ ਪਤਾ ਉਹਦੇ ਬਾਰੇ ਅਸੀਂ ਨਹੀਂ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਦਖਾਵਾ ਜ਼ਰੂਰ ਦੇਵਾਂਗੇ ਐਸਐਸਐਮ ਨੇ ਉਹਨੇ ਆ ਵੀ ਸਾਡੇ ਤੇ ਪਰਚੇ ਝੂਠੇ ਪਾਏ ਨੇ ਉਹ ਅਸੀਂ ਜੂਰ ਦੇਵਾਂਗੇ ਵੀ ਸਾਹ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਨੇ ਮੈਂ ਫੇਰ ਤੁਹਾਡੇ ਨਾਲ ਇਹ ਇਲਾਨ ਕਰਦਾ ਜਿੰਨਾ ਚੱਕਰਪਾਨਾ ਬਾਹਰ ਨਹੀਂ ਆਉਦਾ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼ਬੰਦ ਨਹੀਂ ਕਰਾਂਗੇ ਕਰਾਂਗੇ ਜਿੰਨਾ ਜਹਾ ਜੇ ਉਹ ਰਹਾ ਕਰਦਾਂਦੇ ਨੇ ਫਿਰ ਮੌਕੇ ਤੇ ਤੁਰਤ ਮੀਡੀ ਸਾਜ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲ ਹੀ ਜਾਂਦੀ ਹੈ ਫਿਰ ਅਸੀਂ ਜੇਤੂ ਰੀਲੀ ਕਰ ਦਿੰਦੇ ਹਾਂ ਕਰਕੇ ਕਾਉਂਟ ਤੇ ਕੋਟਾ ਸਟ੍ਰੈਕ ਨਾ ਚੜਾ ਪਰ ਜੇ ਵੀ ਕਹਿੰਦੇ ਹੁੰਦੇ ਆਂਗੇ ਭਈ ਇਹ ਤਾਂ ਹੀ ਇਹਨਾਂ ਨੂੰ ਗੱਲ ਚੋਂਦੀ ਹੈਗੀ ਫਿਰ ਅਸੀਂ ਉਹ ਕਹਾਂਗੇ ਕਹਾਂਗੇ ਕਿ ਇਹ ਪਿੰਡ ਚ ਥੋੜਾ ਖੜਾ ਇਕੱਠ ਕਰ ਲਈ ਕਿਤੇ ਕਰ ਲਈਏ ਉਹ ਵੀ ਆਪ ਹੀ ਰਿਆ ਕਰਕੇ ਤੇ ਲੋਕਾਂ ਨੇ ਲੋਕਾਂ ਦੀ ਤਾਕਤ ਇਹ ਹੈ ਕਿ ਨਾ ਲੀਡਰਾਂ ਦਾ ਇੱਕ ਸਿਆਣਾ ਫਰਾਹ ਦੇਣਾ ਲੜਨ ਦਾ ਬਸ ਥੋੜਾ ਜਿਹਾ ਹੀ ਵਾਧਾ ਚੱਲੇ ਜਵੇ ਹਾਂ ਜਿੰਦਾ ਕਰ ਲਈ ਜਾਵਾਂਗੇ ਤੁਹਾਡਾ ਸਾਰਾ ਦਾ ਧੰਨਵਾਦ